ਵਾਰਡ ਨੰਬਰ 35 ਵਿੱਚ ਭਾਰਤੀ ਜਨਤਾ ਪਾਰਟੀ ਦੇ ਨੇਤਾ ਰਾਜੂ ਮਹਾਜਨ ਦੀ ਅਗਵਾਈ ਹੇਠ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਦੇ ਚੁਣਾਵੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਅਤੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਨੇ ਲੋਕਾਂ ਨੂੰ ਵੋਟ ਅਪੀਲ ਕੀਤੀ ਤੇ ਨਾਲ ਹੀ ਆਪਣੀ ਗੱਲ ਵੀ ਰੱਖਦਿਆਂ ਹੋਇਆਂ ਇਸ ਮੌਕੇ ਤੇ ਵਿਧਾਇਕ ਅਸ਼ਵਨੀ ਸ਼ਰਮਾ, ਦਿਨੇਸ਼ ਸਿੰਘ ਬੱਬੂ ਤੇ ਰਾਜੂ ਮਹਾਜਨ ਨੇ ਕਿਹਾ ਕਿ ਜਿਸ ਤਰ੍ਹਾਂ ਲੋਕੀ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ, ਨਿਸ਼ਚਿਤ ਤੌਰ ਤੇ ਭਾਰਤੀ ਜਨਤਾ ਪਾਰਟੀ 400 ਦਾ ਅੰਕੜਾ ਜਿਹੜਾ ਹੈ ਉਹ ਪਾਰ ਕਰੇਗੀ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ ਤੇ ਲੋਕਾਂ ਦਾ ਮਿਲ ਰਿਹਾ ਸਹਿਯੋਗ ਉਸ ਜਿੱਤ ਨੂੰ ਯਕੀਨੀ ਬਣਾਉਂਦਾ ਹੈ।
भारत माता की! ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ।
ਰੋਟੀ ਤੋਂ ਬਿਨਾਂ ਕਿਸੇ ਨੇ ਨਹੀਂ ਜਾਣਾ, ਰੋਟੀ ਖਾਣੀ ਹੈ।
ਗੁਰਦਾਸਪੁਰ ਪਾਰਲੀਮੈਂਟ 'ਚ ਨਰਿੰਦਰ ਮੋਦੀ ਦੀ ਲਹਿਰ ਚੱਲ ਰਹੀ ਹੈ, ਹਵਾ ਚੱਲ ਰਹੀ ਹੈ। ਪੰਜਾਬ ਵਿਕਾਸ ਦੀ ਰਾਹ ਤੇ ਚੱਲ ਰਿਹਾ ਹੈ ਔਰ ਨਰਿੰਦਰ ਮੋਦੀ ਨਾਲ ਜੁੜ ਰਿਹਾ। ਦਿਨੇਸ਼ ਸਿੰਘ ਬੱਬੂ ਦਾ ਐਮਪੀ ਬਣਾਉਣ ਦਾ ਲੋਕਾਂ ਨੇ ਮਨ ਬਣਾ ਲਿਆ।
ਇਹ ਕਹਿਣਾ ਹੈ, ਬੱਬੂ ਜੀ ਆਏ ਨੇ ਪੂਰੀ ਟੀਮ ਸਮੇਤ ਆਪਣੀ, ਪੂਰੀ ਟੀਮ ਸਮੇਤ ਆਇਆ। ਉਹਨਾਂ ਦਾ ਵਾਰਡ ਨੰਬਰ 35 ਦੇ ਲੋਕਾਂ ਨੇ ਦਿਲੋਂ ਸਮਰਥਨ ਕੀਤਾ, ਦਿਲੋਂ, ਪਿਓਰ ਵਾਰਡ ਨੰਬਰ 35। ਮੈਂ ਕੋਈ ਬੰਦੇ ਖਰੀਦ ਕੇ ਨਹੀਂ ਲਿਆਂਦੇ, ਮੈਂ ਕੋਈ ਮੁੱਲ ਦੇ ਨਹੀਂ ਲਿਆਂਦੇ। ਮੇਰੀ ਵਾਰਡ ਹੀ 35 ਨੰਬਰ ਵਾਰਡ, ਤੁਸੀਂ ਚੈੱਕ ਕਰ ਸਕਦੇ, ਇੱਕ ਬੰਦਾ ਵੀ ਬਾਹਰ ਦਾ ਨਹੀਂ ਹੈਗਾ। ਵੱਡੀ ਗੱਲ ਤੇ ਹੈ, ਇੱਥੇ ਇਸ ਗਰਾਊਂਡ 'ਚ ਬੜੀਆਂ ਨਾਲ ਉੱਥੇ ਇੱਥੇ ਸਟੇਜਾਂ ਹੋਈਆਂ, ਬੜੇ ਆਏ ਕੈਂਡੀਡੇਟ, ਕਿਸੇ ਕੋਲ ਬੰਦੇ ਦਸੂਹੇ ਦੇ, ਕਿਸੇ ਕੋਲ ਕਠੂਏ ਦੇ, ਕੋਈ ਆਪਣੇ ਲੋਕ ਸਭਾ ਗੁਰਦਾਸਪੁਰ ਦਾ ਕੋਈ ਬੰਦਾ ਨਹੀਂ, ਕੋਈ ਇੰਦੌਰੋਂ ਇਕੱਠੇ ਕਰ ਲਿਆ, ਕੋਈ ਇੰਦੌਰੇ ਲੈ, ਇੱਥੇ ਦਾ ਕੋਈ ਬੰਦਾ ਲੋਕਲ ਨਹੀਂ ਹੈਗਾ। ਦੂਸਰੀ ਗੱਲ ਇਹ ਹੈ ਭਈ ਜਿਹੜੀਆਂ ਰੈਲੀਆਂ ਪਹਿਲੇ ਹੋਈਆਂ, ਉਹਦਾ ਤੇ ਅੱਜ ਦਾ ਰਿਜ਼ਲਟ ਕੱਢ ਲਓ। ਇੱਥੇ 1000 ਬੰਦੇ ਤੋਂ ਵੱਧ ਸੀ, 1500, 1800 ਬੰਦਾ ਹੋਣਾ ਘੱਟ ਤੋਂ ਘੱਟ, ਕਿਉਂਕਿ 1220 ਤੇ ਕੁਰਸੀਆਂ ਲੱਗੀ ਦੀਆਂ ਸੀ, 1000 ਬੰਦਾ ਪਿੱਛੇ ਖੜਾ ਸੀ। ਨੰਬਰ 2, ਉਸ ਤੋਂ ਵੱਡੀ ਗੱਲ ਹੈ, ਬੱਬੂ ਜੀ ਨੇ ਜਿਹੜੇ ਆਪਣੇ ਵਿਚਾਰ ਦੱਸਿਆ, ਉਹਨਾਂ ਨੇ ਇਹੋ ਹੀ ਦੱਸਿਆ ਕਿ ਮਹੀਨਾ ਮਈ ਕਾਂਗਰਸ ਗਈ। ਮਈ ਦਾ ਮਤਲਬ ਹੈ ਐਮ ਦੇ ਮੋਦੀ, ਏ ਤੇ ਅਮਿਤ ਸ਼ਾਹ ਤੇ ਵਾਈ ਤੇ ਜੋਗੀ, ਜਿਨ੍ਹਾਂ ਨੇ ਹਨੇਰੀ ਲਿਆਂਦੀ ਹੈ ਪੂਰੇ ਦੇਸ਼ 'ਚ। ਇਸ ਕਰਕੇ ਕਾਂਗਰਸ ਗਈ, ਆਪ ਗਈ। ਆਪ ਪਹਿਲੀ ਤਰੀਕ ਤੋਂ ਬਾਅਦ ਕਿਸੇ ਟਾਈਮ ਦੀ ਜੇਲ੍ਹ 'ਚ ਹੈ, ਕਾਂਗਰਸ ਰੇਲ 'ਚ ਹੈ ਤੇ ਮੋਦੀ ਖੇਲ 'ਚ ਹੈ, ਕਿਉਂਕਿ ਮੋਦੀ ਨੇ ਲੋਕਾਂ ਨੂੰ ਮਿਲਣਾ ਹੈ, ਲੋਕਾਂ ਨੂੰ ਗਲੇ ਲਗਾਉਣਾ ਹੈ, ਤੇ ਜਿਹੜੀ ਆਪ ਪਾਰਟੀ ਉਹ ਤੁਹਾਨੂੰ ਲੱਭ ਜਾਣਾ। ਪਹਿਲੇ ਕੇਜਰੀਵਾਲ, ਸ਼੍ਰੀਮਾਨ ਕੇਜਰੀਵਾਲ ਜੀ 10, 10:30 ਵਜੇ ਜੇਲ੍ਹ 'ਚ ਹੋਣੇ ਆ ਸਵੇਰੇ। ਹਫ਼ਤੇ 10 ਦਿਨਾਂ ਬਾਅਦ ਉਹਦੀ ਵਾਈਫ ਵੀ ਜਾ ਰਹੀ ਹੈ ਜੇਲ੍ਹ 'ਚ, ਕਿਉਂਕਿ ਰਾਘਵ ਚੱਢਾ ਵੀ ਆ ਗਿਆ, ਪਿੱਛੇ ਪਿੱਛੇ ਉਹ ਵੀ ਜਾ ਰਹੇ ਨੇ। ਉਹਦੇ ਬਾਅਦ ਕਿਹਦੀ ਵਾਰੀ ਹੈ? ਸਾਡੇ ਭਗਵੰਤ ਮਾਨ ਦੀ। ਸਾਡੇ ਭਗਵੰਤ ਮਾਨ ਵੀ ਜੇਲ੍ਹ 'ਚ ਜਾ ਰਹੇ ਨੇ। ਇਹਦੀ ਤਿਆਰੀ ਹੈ। ਮੈਨੂੰ ਨਹੀਂ ਲੱਗਦਾ 15 ਅਗਸਤ ਤੋਂ ਪਹਿਲੇ ਪਹਿਲੇ ਇਹਨਾਂ 'ਚ ਕੋਈ ਲੱਭੇਗਾ ਤੁਹਾਨੂੰ ਇੱਥੇ ਬਾਹਰ। 15 ਅਗਸਤ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਜਾਂ ਰਾਸ਼ਟਰਪਤੀ ਦੇ ਅੰਡਰ ਹੋਏਗੀ ਸਰਕਾਰ, ਤੇ ਇੱਥੇ ਦੇਸ਼ ਜਿਹੜਾ ਝੰਡਾ ਝੁਲਾਉਣਾ। ਇੰਨੀ ਇਹਨਾਂ ਨੇ ਘਪਲੇਬਾਜ਼ੀ ਕੀਤੀ ਹੈ। ਦੁਖੀ ਪਬਲਿਕ ਤਾਂ ਹੈ, ਇੱਕ ਲੇਡੀ ਸਭ ਤੋਂ ਮਾਤਰ ਸ਼ਕਤੀ ਹੈ ਦੇਸ਼ ਦੀ, ਉਹਨਾਂ ਨਾਲ ਵੀ ਧੋਖਾ ਕੀਤਾ। ਕਹਿੰਦਾ ਸੀ 18 ਸਾਲ ਤੋਂ ਲੈ ਕੇ ਜਿੰਨੀ ਮਰਜ਼ੀ ਬਜ਼ੁਰਗ ਲੇਡੀ ਹੋਈ, 1000 ਰੁਪਏ ਦਿਆਂਗੇ ਸਰਕਾਰ ਬਣਦੇ। ਅੱਜ ਲਗਭਗ 2.5 ਸਾਲ ਤੋਂ ਉੱਤੇ ਹੋ ਗਿਆ, 2.5 ਸਾਲ ਤੇ ਹੋ ਹੀ ਗਏ ਨਾ ਸਰਕਾਰ ਬਣੇ। ਕਿੱਥੇ ਭਗਵੰਤ ਮਾਨ ਤੇ ਕਿੱਥੇ ਕੇਜਰੀਵਾਲ ਜੀ ਤੁਹਾਡੇ ਵਾਅਦੇ?
ਕਿੱਥੇ ਆ ਬਿਜਲੀ ਤੁਸੀਂ ਜਿਹੜੀ ਫੇਲ ਉਹ ਕੀਤੀ ਦੀ, ਉਹ ਵੀ ਤੁਸੀਂ ਡਰਾਮਾ ਕੀਤਾ ਦਾ। ਮਤਲਬ ਉਸ ਹਿਸਾਬ ਨਾਲ ਬਿਜਲੀ ਕੀਤੀ ਹੈ ਫ੍ਰੀ, ਜਿਹਦੇ ਨਾਲ ਲੋਕਾਂ ਦੇ ਘਰ ਤੁਸੀਂ ਉਹ ਕਹਿੰਦਾ ਇੱਕ ਬਲਬ ਤੇ ਇੱਕ ਪੱਖਾ ਹੋਏ, ਉਹੋ ਜਿਹਾ ਘਰ ਤਾਂ ਕੋਈ ਨਹੀਂ ਹੋਇਆ ਜਿਹਦੇ ਦੋ ਪੱਖੇ ਨਾ ਹੋਣ। ਤੇ ਬਿਜਲੀ ਦਾ ਡਰਾਮਾ ਹੀ ਐਵੇਂ ਲੋਕਾਂ ਨੂੰ ਬੇਵਕੂਫ ਬਣਾਏ ਦਾ, ਬਣਾਈ ਜਾਓ, ਪਰ ਪੰਜਾਬ ਦੀ ਵੱਲ ਹੁਣ ਨਹੀਂ ਜੇ ਬਣਨੀ।
ਪ੍ਰਧਾਨ ਮੰਤਰੀ ਦੀ ਰੈਲੀ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਪ੍ਰਧਾਨ ਮੰਤਰੀ ਜਿਹੜੀ ਰੈਲੀ ਉਹਨੇ ਤੇ ਬੱਲੇ ਬੱਲੇ ਕਰਾਤੀ ਹੈ। 2.25 ਲੱਖ ਕਰੋੜ, 2.25 ਲੱਖ ਬੰਦਾ ਸੀ ਉੱਥੇ ਰੈਲੀ 'ਚ, ਔਰ 75,000 ਬੰਦਾ ਆਇਆ ਸੀ ਜਿਹਨਾਂ ਨੂੰ ਸਟੇਜ ਤੇ ਜਗ੍ਹਾ ਨਹੀਂ ਮਿਲੀ, ਕੁਰਸੀਆਂ ਨਹੀਂ ਹੈਗੀਆਂ, ਉਹ ਬਾਹਰ ਧੁੱਪ 'ਚ ਹੀ ਖੜੇ ਸੀ। ਏਡੀ ਵੱਡੀ ਰੈਲੀ ਕਿੱਥੇ ਹੋਈ ਜਿਹੜੀ ਦੀਨਾਨਗਰ ਦੀ ਰੈਲੀ ਕਿਤੇ ਨਹੀਂ? ਦੇਖ ਲਓ ਤੁਸੀਂ, ਪਬਲਿਕ ਦੇਖ ਲਓ, ਪਬਲਿਕ ਦੇਖ ਲਓ, ਪੱਤਰਕਾਰ ਸਾਰੇ ਦੇਖ ਲੈਣ ਵੀਡੀਓ, ਗਿਣ ਲੈਣ ਇੱਕ ਇੱਕ ਬੰਦਾ। ਜਿੰਨੇ ਭੇਡੂ ਦੇ ਵਾਲ ਹੁੰਦੇ ਆ, ਉਸ ਤੋਂ ਵੱਧ ਪਬਲਿਕ ਹੀ ਉੱਥੇ ਦੀਨਾਨਗਰ। ਮੈਂ ਇਹ ਗੱਲ ਕਹਿਣੀ ਚਾਹੁੰਦਾ ਦੇਸ਼ ਵਾਸੀਆਂ ਨੂੰ, ਭਈ ਲੋਕੋ ਜਾਗੋ, ਤੁਹਾਡੇ ਜਿਹੜੇ ਆਉਣ ਵਾਲੇ ਦੋਹਤਰੇ ਪੋਤਰੇ ਆ, ਉਹਨਾਂ ਦੇ ਪੋਤਰੇ, ਉਹਨਾਂ ਦੇ ਪੋਤਰੇ, ਉਹਨਾਂ ਤੁਹਾਨੂੰ ਬਖਸ਼ਣਾ ਨਹੀਂ ਜੀ, ਇਹ ਮੌਕਾ ਆ। ਨਾ ਤੁਹਾਨੂੰ ਦੁਬਾਰਾ ਮੋਦੀ ਲੱਭਣਾ ਤੇ ਨਾ ਤੁਹਾਨੂੰ ਮੁੜ ਕੇ ਇਹੋ ਜਿਹੇ ਕੰਮ ਲੱਭਣੇ ਆ। ਜਿਸ ਬੰਦੇ ਨੇ ਕੋਈ ਕੰਮ ਨਹੀਂ ਛੱਡਿਆ, ਅਸੀਂ ਵੋਟ ਪਾਉਣ ਜਾਂਦੇ ਘਰੋਂ, ਅਸੀਂ ਸੋਚ ਸਮਝ ਕੇ ਪਾਉਂਦੇ ਹਾਂ, ਸਾਡੇ ਵੋਟ ਨਾਲ ਦੇਸ਼ ਆਜ਼ਾਦ ਹੋਣਾ ਜਾਂ ਗੁਲਾਮ ਹੋਣਾ। ਰਾਹੁਲ ਗਾਂਧੀ ਦੀਆਂ ਨੀਤੀਆਂ ਪਾਕਿਸਤਾਨ ਦੀਆਂ, ਕੇਜਰੀਵਾਲ ਦੀ ਨੀਤੀਆਂ ਪਾਕਿਸਤਾਨ ਦੀਆਂ, ਪੱਛਮੀ ਬੰਗਾਲ ਵਾਲੀ ਜਿਹੜੀ ਉਹ ਮਮਤਾ ਦੀ, ਉਹਦੀਆਂ ਨੀਤੀਆਂ ਬੰਗਲਾਦੇਸ਼ ਦੀਆਂ। ਇਸ ਕਰਕੇ ਜਿਹੜੀ ਬਾਕੀ ਕੋਈ ਵੀ ਪਾਰਟੀ ਐਸੀ ਨਹੀਂ ਜਿਹੜੀ 543 ਸੀਟਾਂ ਤੇ ਚੁਣਾਵ ਲੜ ਰਹੀ ਹੈ। ਇੱਕੋ ਪਾਰਟੀ ਹੈ ਭਾਰਤੀ ਜਨਤਾ ਪਾਰਟੀ। ਕਾਂਗਰਸ, ਕਾਂਗਰਸ, ਕਾਂਗਰਸ 230 ਵੋਟਾਂ ਲੜ ਰਹੀ ਹੈ, ਉਹਨੂੰ ਕਿੱਥੋਂ ਸਰਕਾਰ ਬਣਾਉਣੀ ਹੈ? ਕੇਜਰੀਵਾਲ, ਕੇਜਰੀਵਾਲ 20 ਸੀਟਾਂ ਤੇ ਚੁਣਾਵ ਲੜ ਰਿਹਾ। ਉਹ ਕੋਈ 10 ਸੀਟਾਂ ਤੇ, ਕੋਈ 5 ਸੀਟਾਂ ਤੇ, ਸਾਰੇ ਕਹਿੰਦੇ ਅਸੀਂ ਪ੍ਰਧਾਨ ਮੰਤਰੀ ਹਾਂ। ਸਾਡੀ ਪਾਰਟੀ ਦਾ ਇੱਕੋ ਨਾਅਰਾ ਹੈ, ਅਬ ਕੀ ਬਾਰ 400 ਪਾਰ, ਮੋਦੀ ਸਰਕਾਰ ਜਿੰਦਾਬਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.